ਉੱਤੇ ਤੇ ਉੱਤੇ ਉੱਤੇ ਲਾ ਰਹੇ ਆ ਲੜੀਆਂ, ਥੱਲੇ ਬੁੜੀਆਂ ਸਾਫ਼ ਕਰ ਰਹੀਆਂ। ਜਗਦੀਪ ਉਹਨਾਂ ਨੇ ਘਲਾਉਣਾ ਅਖੰਡ ਪਾਠ ਤੀਹ ਤੋਂ ਇਕੱਤੀ ਤੇ ਇੱਕ ਤਰੀਕ ਨੂੰ ਭੋਗ ਨਵੇਂ ਸਾਲ ਤੇ, ਸੁੱਖ ਸ਼ਾਂਤੀ ਤੇ ਤੰਦਰੁਸਤੀ ਤੇ ਚੜ੍ਹਦੀ ਕਲਾ ਵਾਸਤੇ। ਤੇ ਬੁੜੀਆਂ ਦੇਖੋ ਤੇ ਕਰਦੀਆਂ ਸਾਫ਼ ਸਫਾਈ। ਇੱਧਰ ਹੋ ਲੱਗੀਆਂ ਆਪਣੀਆਂ ਮਾਈਆਂ, ਉਹ ਸਾਹਮਣੇ ਗੇਟ ਕੋਲੇ ਕਰ ਰਹੀਆਂ ਸਾਫ਼। ਬਾਬੇ ਦੇ ਇੰਨੇ ਨਾਲ ਸਫਾਈ ਹੋ ਜਾਂਦੀ ਆ। ਬਹੁਤ ਚੜ੍ਹਦੀ ਕਲਾ ਨਾਲ ਕਰਾਉਣਾ ਅਖੰਡ ਪਾਠ, ਪੂਰੀ ਫੁੱਲ ਖਰਚਾ ਕਰਕੇ ਸਰਪੰਚ ਉਹਨਾਂ ਨੇ, ਜਗਦੀਪ ਉਹਨਾਂ ਨੇ, ਸਰਦਾਰ ਰਾਮ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ, ਬਲਜੀਤ, ਫੱਗਣ, ਸਾਰੇ ਸਾਡੇ ਵੀਰ, ਛੋਟੇ ਵੀਰ ਹੁਣ ਤਾਂ ਵਿਚਾਰੇ ਸੁਰਗਵਾਸ ਹੋਏ ਵੇ ਆ। ਉਹਨਾਂ ਦਾ ਬੇਟਾ ਸੁਖਦੀਪ ਸਿੰਘ ਸਾਨੂੰ ਬਲਜੀਤ ਸਿੰਘ, ਜਗਦੀਪ ਸਿੰਘ ਸਾਨੂੰ ਫੱਗਣ ਸਿੰਘ, ਉਹਨਾਂ ਦੇ ਬੇਟੇ ਆ। ਹੁਣ ਬਹੁਤ ਚਾਅ ਸੀ ਸਾਡਾ ਇਹਨਾਂ ਨਾਲ, ਬਲਜੀਤ ਉਹਨਾਂ ਨਾਲ, ਫੱਗਣ ਉਹਨਾਂ ਨਾਲ, ਰਾਮ ਸੋ ਚਾਚੇ ਉਹਨਾਂ ਨਾਲ। ਬੜੇ ਬੰਦੇ ਵਧੀਆ ਨਰਮ ਬੰਦੇ ਸੀ ਪੂਰੇ। ਚੰਗੇ ਬੰਦਿਆਂ ਦੀ ਗਾਹਾਂ ਵੀ ਲੋੜ ਹੁੰਦੀ ਆ ਯਾਰ। ਉਮਰ ਤਾਂ ਹਲੇ ਇੰਨੀ ਹੈ ਨਹੀਂ, ਜਦੋਂ ਵੱਡੇ ਵੱਡੇ ਬੁੜੇ ਬੈਠੇ ਆ ਯਾਰ। ਉਹਦੇ ਮਾਈਆਂ ਕਰਦੀਆਂ ਸਾਫ਼ ਸਫਾਈ ਇੱਧਰ ਸਾਰੇ, ਤਾਂ ਮੁੰਡੇ ਉਹਦੇ ਲੜੀਆਂ ਲਾਉਂਦੇ ਆ, ਉਹ ਉਹਦੇ ਲੜੀਆਂ ਲਾਈ ਜਾਂਦੇ। ਇੱਧਰ ਸਾਰੇ ਆ ਸਾਫ਼ ਸਫਾਈਆ ਕਰਤਾ, ਕਿਤੇ ਵੀ ਤੁਹਾਨੂੰ ਪਤਾ ਨਹੀਂ ਦੇਖਣ ਨੂੰ ਮਿਲੂਗਾ। ਉਹ ਸਾਹਮਣੇ ਕਰੀ ਜਾਂਦੇ ਆ ਉਹਦੇ। ਹੂੰ ਚੱਲ ਇੱਥੋਂ ਭਾਈ ਦੂਜਾ ਪਾਣੀ ਬਾਹਲਾ ਆਪਣਾ ਹੋ ਤਾਂ ਜਾ ਵੜਨਾ, ਫਿਰ ਬਾਹਲਾ ਗਿੱਲਾ ਹੋ ਜਾਊਗਾ। ਇੱਥੋਂ ਤਾਈਂ ਕਰ ਦੋ, ਬਹੁਤ ਆ ਪਾਣੀ ਆਪਣਾ, ਬਹੁਤ ਦੂਰ ਤਾਈਂ ਹੋ ਜਾਂਦਾ, ਮੁੜ ਕੇ ਪੈਰ ਪੂਰ ਗਿੱਲੇ ਹੋ ਕੇ ਅੰਦਰ ਨਾ ਜਾਣ ਬੰਦੇ। ਆਹੋ, ਪਾਣੀ ਹੋ ਗਿਆ ਸਮਝ ਲਾ ਉਧਰ ਨੂੰ ਸਾਰਾ ਖਿਲਾਰਨਾ ਪੈਣਾ ਮਾਂਜੇ ਨਾਲ ਉਹ ਪਾਣੀ।
ਚਲੋ ਉਧਰ ਵੱਡੇ ਹਾਲ ਦੇ ਵਿੱਚ ਪਾਵਾਂਗੇ ਪਾਠੀਆਂ ਨੂੰ, ਉੱਥੇ ਮੰਜੇ ਡਾਹ ਦਿਆਂਗੇ ਪੰਜ, ਧੂਫ ਵਾਲੇ ਵੀ ਉੱਥੇ ਪੈ ਜਾਣਗੇ ਕੋਲੇ, ਗੱਦੇ ਵਿਛਾ ਦਿਆਂਗੇ ਥੱਲੇ। ਅੱਗੇ ਉੱਥੇ ਹੀ ਹੁੰਦੇ ਆਪਣੇ ਪਾਠੀ ਆਮ, ਜਦੋਂ ਅਖੰਡ ਪਾਠ ਮਾਘੀ ਵੇਲੇ ਹੋਣਗੇ ਉਦੋਂ ਥੱਲੇ ਗੱਦੇ ਵਿਛਾ ਦਿਆਂਗੇ ਸਾਰਿਆਂ ਨੂੰ। ਹੁਣ ਤਾਂ ਚੱਲ ਇੱਕ ਪਾਠ ਆ, ਹੁਣ ਇਹਦੇ 'ਚ ਮੰਜੇ 'ਤੇ ਪੈ ਜਾਣਗੇ ਪਾਠੀ, ਤਾਂ ਬਿਸਤਰੇ ਪੰਜ ਅੰਦਰੇ ਪਏ ਆ, ਮੰਜੇ ਡਾਹ ਕੇ ਅਤੇ ਉੱਤੇ ਬਿਸਤਰੇ ਲਾ ਦਿਆਂਗੇ। ਵਾਹਿਗੁਰੂ ਦੀ ਕਿਰਪਾ, ਸਾਰਾ ਸਮਾਨ ਬਾਬਾ ਜੀ ਦੇ ਘਰੇ ਬਣਿਆ ਹੋਇਆ। ਚਲੋ ਪਾਠੀ ਆਉਂਦੇ ਆ, ਪਾਠ ਸ਼ੁਰੂ ਕਰ ਦਿੰਦੇ ਆ, ਸੰਗਤ ਆਉਂਦੀ ਆ, ਸੰਗਤ ਪ੍ਰਕਾਸ਼ ਕਰਾ ਕੇ ਸੇਵਾ ਕਰ ਲੈਂਦੀ ਆ। ਇੰਨੇ ਨਾਲ ਬਹੁਤ ਬਾਬੇ ਜੀ ਦੀ ਉਪਮਾ ਹੋ ਜਾਂਦੀ ਹੈ, ਇਹਦੇ ਘਰੇ ਰੌਣਕਾਂ ਲੱਗ ਜਾਂਦੀਆਂ। ਹੁਣ ਪੂਰੀਆਂ ਤਿੰਨ ਚਾਰ ਦਿਨ ਰੌਣਕਾਂ ਰਹਿਣਗੀਆਂ ਫੁੱਲ। ਸਾਹਮਣੇ ਉਹ ਉਹਦੇ ਲੜੀਆਂ ਲਾ ਰਹੇ ਆ ਉੱਤੇ ਬੰਦੇ। ਚੰਨਾ ਸਾਡਾ ਉਧਰ ਦੁੱਧ ਤੱਤਾ ਕਰ ਰਿਹਾ, ਉਹ ਉਹਦੇ ਚੰਨਾ ਕਰਦਾ ਦੁੱਧ ਤੱਤਾ, ਉਹਨੂੰ ਚੰਨ ਚੰਨਾ ਦਿਖਾਉਣੇ ਹੈਂ। ਆਹੋ ਨੇ ਸੇਕਦੇ ਆ ਇੱਥੇ ਦੂਜਾ, ਨਾਲੇ ਆਪਾਂ ਵੀਡੀਓ ਬਣਾਉਂਦੇ ਆ। ਆਹ ਦੇ ਇੱਧਰ ਬਾਬੇ ਹੁਣੀ ਆਰੇ ਆਹ ਦੇ ਬਹਾਦਰ ਆ, ਉਹਦੇ ਕਰਦਾ ਸੇਵਾ ਭਾਂਡਿਆਂ ਦੀ ਸਾਰਿਆਂ ਦੀ। ਠੀਕ ਆ, ਤੇ ਉਧਰ ਬਾਬਾ ਆਉਂਦਾ ਪਰਿਓਂ, ਇੱਧਰ ਚੰਨਾ ਦੁੱਧ ਤੱਤਾ ਕਰੀ ਜਾਂਦਾ ਉਹਦੇ। ਲੈ ਆਹ ਦੇ ਚੰਨਾ ਦੁੱਧ ਤੱਤਾ ਕਰਦਾ ਲੈ।
ਠੀਕ ਗੱਲ ਆ।
ਵਾਹ ਚੰਨੇ ਤੇਰੇ ਠੀਕ ਆ ਬਾਈ, ਡਿਊਟੀ ਆ ਚੰਨੇ ਦੀ ਯਾਰ। ਹੁਣ ਆਪਾਂ ਦੋ ਤਿੰਨ ਦਿਨ, ਜਿਹੜੇ ਦੋ ਦਿਨ ਆਉਣਗੇ ਕੱਲ੍ਹ ਦਾ ਤੇ ਪਰਸੋਂ ਦਾ, ਤੇ ਉਹ ਆਪਾਂ ਦੁੱਧ ਲਿਆ ਕੇ ਵਿੱਚ ਹੀ ਆਪੇ ਇੱਥੇ ਚੱਲੀ ਜਾਊ ਕੰਮ ਰੱਖ।
ਇੱਥੇ ਚੱਲੀ ਜਾਊਗਾ, ਹਾਂ, ਐਵੇਂ ਚ।
ਹਾਂ, ਕਿਉਂਕਿ ਆਪਣੇ ਸਰਪੰਚਾਂ ਦਾ ਅਖੰਡ ਪਾਠ ਹੈ ਤੇ ਅਖੀਰਲੇ ਦਿਨ ਭੋਗ ਵਾਲੇ ਦਿਨ ਬਸ ਉਹ ਦੁੱਧ ਜਿੰਨਾ ਹੋਇਆ ਆਪਾਂ ਸਾਂਭ ਲਾਂਗੇ।
ਹਾਂ, ਗੱਲ ਤਾਂ ਹੁਣ ਦੋ ਦਿਨ ਨਾ ਦੋ।
ਹਾਂ, ਨਹੀਂ ਨਹੀਂ ਹੁਣ ਦੋ ਦਿਨ ਕੁਛ ਨਹੀਂ ਕਰਨਾ, ਹੁਣ ਆਪਾਂ ਨਾ ਲੱਸੀ ਨਾ ਰਿੜਕਣਾ, ਬਸ ਦੁੱਧ ਚੱਲੇ ਸੰਗਤ ਦੇ ਵਿੱਚ, ਵਧੀਆ ਚਾਹ ਬਣੇ ਤੇ ਹਾਂ ਆਪਦਾ ਆਰਾਮ ਨਾਲ ਸੰਗਤ ਆਵੇ, ਚਾਹ ਪਾਣੀ ਪੀਵੇ।
ਉਹ ਸੰਗ ਦੇ ਵਿੱਚ। ਹਾਂ, ਚਾਹ ਬਣੇ ਖੁੱਲਾ ਹੋਵੇ। ਹਾਂ, ਇੱਥੇ ਰੱਖ, ਇੱਥੇ
ਹਾਂ ਬਸ ਇੱਥੇ ਫਿਰ ਹਾਂ ਇੱਥੇ ਨਾ ਸੇਕਦੇ ਆ ਨਾ ਬਾਈ ਦੁੱਧ ਤੱਤਾ ਕਰਦੇ ਆ।
ਇੱਥੇ ਸੇਕ ਹੈਗਾ। ਹਾਂ, ਸੇਕ।
ਸਿਆਲ ਦੇ ਮਹੀਨੇ ਆਹੀ ਤਾਂ ਸੁੱਖ ਹੁੰਦਾ ਅੱਗ ਦੇ ਕੋਲੇ ਯਾਰ, ਬੰਦਾ ਨਾ ਸੇਕ ਲੈਂਦਾ ਹੈ।
ਹੋਰ
ਹੂੰ ਹਾਂ, ਸਵੇਰੋਂ ਇੱਧਰ ਬਾਈ ਚਾਹ ਵੀ ਇੱਧਰ ਹੀ ਧਰੇ ਸਕਾਂ, ਪਾਣੀ ਤੱਤਾ ਹੋਵੇ ਉਹਦੀ ਪਾਇਆ ਪਾਣੀ ਤੱਤਾ ਚੱਲ।
ਸਵੇਰੇ ਅੱਗ ਮਚਾ ਲਵੇ ਯਾਰ। ਹਾਂ, ਚਾਰ
ਹਾਂ ਤੇ ਹੁਣ ਆਹ ਦੁੱਧ ਇੱਥੇ ਗਰਮ ਹੋ ਗਿਆ, ਜਦੋਂ ਮਰਜ਼ੀ ਇਹਦੇ ਵਿੱਚ ਪਾ ਪਾ ਹਾਂ ਲਈ ਜਾਵੇ।
ਜਾ ਆਵਾ ਵੀ ਯਾਰ।
ਠੀਕ ਆ।
ਹੂੰ, ਕਰੋ।
ਹਾਂ।
ਦਾਲ ਤੱਤੀ ਕਰਨਾ।
ਹਾਂ, ਦਾਲ ਦੂਲਾ ਦੀ ਕਰ ਲਓ ਤੱਤੀ, ਪ੍ਰਸ਼ਾਦਾ ਛਕ ਲਓ।
ਮੈਂ ਉਹਨੂੰ ਖਵਾ ਦਈਏ ਦਿਹਾੜੀ ਨੂੰ, ਮਾਦਰ ਨੇ ਖਾਣੀ ਆ, ਫਿਰ ਉਹਦੇ ਤੋਂ ਲੱਕੜਾਂ ਚਕਾਉਣੇ ਆ।
ਹਾਂ, ਮੈਂ ਉਹਨੂੰ ਦਿਹਾੜੀ ਨੂੰ। ਆਹ ਆਹੋ ਆਹੋ।
ਵੱਡਾ
ਆਹ ਮੀਂਹ ਮੂੰਹ ਦਾ ਡਰ ਹੁੰਦਾ, ਉਹਨੂੰ ਕਹਿ ਲਿਆ ਕੇ ਇੱਥੇ ਲਾ ਦਿਓ ਕਰਾ ਢੇਰ, ਨਹੀਂ ਤਾਂ ਆਹ ਦੋ ਦਿਨ ਇੱਥੇ ਰੋਟੀਆਂ ਰਾਟੀਆਂ ਨੂੰ ਚੱਲੀ ਜਾਊਗਾ ਤੇ ਨਾਲੇ ਆਪਣਾ ਦੂਜਾ ਮਾਘੀ ਵੇਲੇ ਲੋਕ ਆ ਆਊ।
ਹੋਰ ਰੋਟੀ ਨਾਲ ਚੱਲੀ ਜਾਊ। ਇਹਨਾਂ ਆਪਦਾ ਰੋਟੀ ਦਾ ਪ੍ਰਬੰਧ ਬੁੜੀਆਂ।
ਨਾਲੇ ਉਹਨੂੰ ਕਹਿਣਾ ਵੀ ਇੱਕ ਰੇੜਾ ਨਾ ਪੂਰਾ ਪਾਥੀਆਂ ਦਾ ਭਰ ਕੇ ਦੋ ਹੀ ਭਲਾ ਇੱਥੇ ਲਾ ਦੇਵੇ, ਤਾਂ ਪਾਥੀਆਂ, ਹਾਂ, ਪਾਥੀਆਂ ਵਿੱਚ ਲਾ ਦੇਵੇ ਦੋ ਚਾਰ।
ਹਾਂ, ਨਹੀਂ ਪਾਥੀ ਤਾਂ ਲੱਗੂਗੀ ਨਹੀਂ ਲੱਗੀਆਂ।
ਹਾਂ
ਇਹ ਆ ਪੋਣਾ ਕੱਢ
ਹਾਂ,
ਪਾਟ ਗਿਆ
ਹਾਂ,
ਪੋਣਾ।
ਇਹ ਕਿਵੇਂ ਪੱਟ ਗਿਆ?
ਚੱਲ ਕੋਈ ਨਹੀਂ, ਉਹ ਤੋਂ ਹੋਰ ਦੇ ਦਾਂਗੇ ਤੈਨੂੰ।
ਉਹਦਾ ਦੇ ਦਾਂਗੇ ਤੈਨੂੰ।
ਹਾਂ,
ਇਹ ਕਿੱਥੇ ਦੁੱਧ ਆ ਕੇ ਢੱਕਦਾ ਨਹੀਂ ਉੱਥੇ ਹੁੰਦਾ ਕੋਲਾ।
ਆਹੋ ਆਹੋ ਆਹੋ, ਚੱਲ ਕੋਈ ਨਹੀਂ।
ਓਏ ਓਏ, ਉਹਨਾਂ ਦਾ ਤੂੰ ਇੱਕ ਦੋ ਦੇਣਾ।
ਦੁੱਧ ਉਬਾਲਾ ਦੇ ਕੇ ਤੇ ਆਪਦਾ ਮਿੱਤਰੋ ਉੱਥੇ ਧਰ ਲਓ ਤੇ ਮੁੜ ਕੇ ਇਹਦੇ 'ਚੋਂ ਚਾਹ ਪਾਣੀ ਚੱਲੀ ਜਾਊਗਾ।
ਹਾਂ, ਇਹ ਤੇ
ਹਾਂ
ਕੰਮ ਚੱਕਣਾ ਸਾਰਾ ਕੁਛ।
ਹਾਂ, ਉਹਦੇ ਬਹਾਦਰ ਉੱਥੇ ਭਾਂਡੇ ਮਾਂਜਦੇ ਨੂੰ ਤੱਤਾ ਪਾਣੀ ਦੇ ਦਿਓ, ਕਹਿ ਵੀ ਜਿਹੜੇ ਸਾਰੇ ਧੋਣ ਵਾਲੇ ਕਾ ਸਾਰੇ ਧੋ ਦੇ।
ਹਾਂ, ਉਹਦੀ ਭਾਈ ਗੀਜ਼ਰ ਹੈ।
ਹਾਂ, ਕਾ ਗੀਜ਼ਰ ਤੋਂ ਆਦਾ ਕਾ ਪਾਣੀ ਲੈ ਲਾ ਤੱਤਾ।
ਹਾਂ, ਮੇਰਾ ਗੀਜ਼ਰ ਛੱਡਿਆ,
ਹਾਂ, ਠੀਕ ਆ।
ਬੰਦ ਹੀ ਨਹੀਂ ਕੀਤਾ ਮੈਂ।
ਹਾਂ ਹਾਂ ਹਾਂ।
ਗੀਜ਼ਰ ਮਾਰਦਾ ਮਾਰਦਾ ਪਾਣੀ ਆ। ਇਹ ਇਹਨੂੰ ਕੀ ਹੁੰਦਾ ਆ? ਚੰਗੀਆਂ ਬੁੜੀਆਂ ਜਿਹੀਆਂ ਵੀ ਲੱਗ ਗਈਆਂ।
ਹੂੰ ਹੂੰ, ਨਹੀਂ ਨਹੀਂ, ਵਧੀਆ ਪੱਤਾ ਪੱਤਾ ਸਾਫ਼ ਕਰਤਾ ਯਾਰ।
ਹੋਰ
ਘੱਲੀਆਂ ਹੋਣਗੀਆਂ ਨਾ ਉਹਨਾਂ ਨੇ, ਸਰਪੰਚ ਉਹਨਾਂ ਨੇ ਘੱਲੀਆਂ ਹੋਣਗੀਆਂ ਉਹਨਾਂ ਨੇ ਘੱਲ।
ਹਾਂ ਹਾਂ, ਉਹਨੇ ਭੇਜੀਆਂ ਕਾਰ ਲੱਗੀ।
ਬਾਅਦ ਚ ਜਦੋਂ ਉਹਨੇ ਇਹਨੇ ਕਿਹਾ ਹੋਣਾ ਸਕੂਟਰੀ ਵਾਲੇ ਨੇ, ਰੌਲਾ ਪਾਉਂਦਾ ਵੀ ਦਾਲ ਲੈ ਗਿਆ, ਫੇਰ ਰੱਖ ਕੇ ਗਿਆ ਹੋਊਗਾ।
ਹਾਂ, ਆਹੋ, ਦਾਲ ਅੰਦਰ ਉਹਦੇ 'ਚ ਰੱਖੀ ਪਈ ਆ। ਚੱਲ ਕੋਈ
ਉਹ ਚੱਲ ਕੋਈ
ਬਹੁਤ ਉਧਰ।
ਮੇਰੇ ਸਾਹਮਣੇ ਲੈ ਗਿਆ ਜਦੋਂ ਮੈਂ ਰੋਟੀ ਖਾਈ ਜਾਂਦਾ ਸੀ ਆ ਰਾਤ।
ਹਾਂ, ਹੂੰ।
ਉਹ ਰਾਜਾ ਨਹੀਂ ਕੋਈ।
ਹਾਂ, ਨਹੀਂ ਨਹੀਂ, ਐਡਾ ਨਹੀਂ ਬੰਦਾ ਕੰਮ ਕਰਦਾ ਹੁੰਦਾ, ਉਹਨੂੰ ਵੀ ਪਤਾ ਜੇ ਮੈਂ ਫਸ ਗਿਆ ਕੀ ਕਿੱਥੇ ਦਊਂ
ਉਹ ਦੂਰ ਕਹਿੰਦਾ ਹੱਥਾਂ ਤੇ ਹਾਂ ਐਡੇ ਐਡੇ ਤਪਕੂ ਹੋਏ ਪਏ ਆ ਉਹਦੇ ਆ ਬਾਤ।
ਉਹਦੇ।
ਮੈਨੂੰ ਕਹਿੰਦਾ ਯਾਰ ਇਹਦੀ ਦਵਾਈ ਦੱਸ, ਕਹਿੰਦਾ ਇਹ ਦਵਾਈ ਮੈਂ ਕੀ ਕਰਾਂ?
ਹਾਂ, ਕਹਿ ਨਾ ਕਰੋ ਇਹਰਾ ਫਿਰ।
ਇਹ ਵੀ ਬੇਸਬਰਾ ਜਿਹਾ ਹੀ ਆ ਇਹ।
ਆਹੋ
ਹੈਂ, ਇਹ ਲੈ ਕਹਿੰਦਾ ਇੰਨਾ ਦੁੱਧ ਕੀ ਕਰਦੇ ਆ, ਆਹ ਕੀ ਕਰਦੇ ਆ, ਆ ਇੰਨਾ ਘਿਓ ਕੀ ਕਰਦੇ ਆ ਇਹਨੇ।
ਹੈਂ? ਹਾਂ ਹਾਂ,
ਲੈ ਹੋਰ ਹੀ ਚਲਾਈ
ਲੈ।
ਇਹ
ਜਾਂਦਾ
ਹਾਂ, ਹੂੰ।
ਬੇਸਬਰਾ ਜਿਹਾ ਹੀ ਆ ਇਹ।
ਬੇ ਹੈ ਨਹੀਂ।
ਕੋਈ ਨਹੀਂ ਕੋਈ ਨਹੀਂ, ਵਾਹਿਗੁਰੂ ਕਿਰਪਾ ਕਰੂਗਾ, ਸਮੱਤ ਬਖਸ਼ੂ ਉਹਨੂੰ, ਆਪੇ ਕਰੂਗਾ।
ਆ ਮਹਾਰਾਜ ਆਪੇ ਕ ਕਰੂਗਾ ਆਪ ਨੂੰ ਨਹੀਂ। ਦੁੱਧ ਜੇ ਦੋ ਕਿਲੋ ਲੈ ਜੂ ਭੈਣ।